ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਹੈ ਸੰਗਰਾਂਦ, ਆਪਾਂ ਬਣਾਉਣ ਲੱਗੇ ਹਾਂ ਕੜਾਹ ਪ੍ਰਸ਼ਾਦ ਦੀ ਦੇਗ। ਸਭ ਤੋਂ ਪਹਿਲਾਂ ਆਪਾਂ ਲਵਾਂਗੇ ਇੱਕ ਕੌਲੀ ਘਿਓ ਦੀ, ਫਿਰ ਇੱਕ ਕੌਲੀ ਆਪਾਂ ਲਵਾਂਗੇ ਆਟੇ ਦੀ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਹਾਂਜੀ, ਹੁਣ ਇਹਨੂੰ ਪੂਰਾ ਹਿਲਾਈ ਜਾਵਾਂਗੇ। ਤੇ ਇੱਕ ਪਾਸੇ ਆਪਾਂ ਰੱਖਿਆ ਆ ਪਾਣੀ, ਸਵਾ ਦੋ ਕੱਪ ਪਾਣੀ ਦੇ ਪਾ ਕੇ ਕੌਲੀਆਂ, ਤੇ ਉਹਦੇ ਵਿੱਚ ਖੰਡ ਪਾ ਕੇ ਰੱਖੀ ਹੋਈ ਆ। ਔਰ ਮੈਨੂੰ ਘਿਓ ਥੋੜ੍ਹਾ ਜਿਹਾ ਘੱਟ ਲੱਗਾ ਸੀ, ਇਸ ਲਈ ਮੈਂ ਘਿਓ ਥੋੜ੍ਹਾ ਜਿਹਾ ਹੋਰ ਪਾਇਆ ਵਾ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾਵਾਂਗੇ ਜਦ ਤੱਕ ਇਹ ਬਰਾਊਨ ਨਹੀਂ ਹੁੰਦਾ, ਔਰ ਇਹਨੂੰ ਹਿਲਾਉਂਦੇ ਹੀ ਰਹਿਣਾ ਵਾ ਬਸ। ਇਹਨੂੰ ਸਿਮ ਸੇਕ ਤੇ ਹੌਲੀ ਹੌਲੀ ਆਪਾਂ ਨਾ ਮੱਠੇ ਮੱਠੇ ਸੇਕ ਤੇ ਹਿਲਾਉਂਦੇ ਰਵਾਂਗੇ ਤਾਂ ਜੋ ਇਹ ਥੱਲੇ ਨਾ ਲੱਗ ਜਾਵੇ ਆਟਾ। ਹੁਣ ਆਪਾਂ ਇੱਕ ਪਾਸੇ ਸਵਾ ਦੋ ਕੌਲੀਆਂ ਪਾਣੀ ਤੇ ਵਿੱਚ ਖੰਡ ਪਾਈ ਇੱਕ ਕੌਲੀ, ਫਿਰ ਆਪਾਂ ਨੂੰ ਕੜਾਹ ਪ੍ਰਸ਼ਾਦ ਦੇ ਵਿੱਚ ਪਾਉਣ ਲੱਗਿਆ ਨਾ ਥੋੜ੍ਹਾ ਸੌਖਾ ਹੋ ਜਾਊਗਾ। ਹੁਣ ਆਪਾਂ ਫਿਰ ਇਹਨੂੰ ਹਿਲਾਵਾਂਗੇ ਚੰਗੀ ਤਰ੍ਹਾਂ, ਜਦ ਤੱਕ ਇਹ ਚੰਗੀ ਤਰ੍ਹਾਂ ਬਰਾਊਨ ਨਹੀਂ ਹੋ ਜਾਂਦਾ ਤਦ ਤੱਕ ਇਹਨੂੰ ਹਿਲਾਉਂਦੇ ਰਵਾਂਗੇ ਆਪਾਂ। ਹਾਂਜੀ, ਬਿਲਕੁਲ ਇਹਨੂੰ ਸਿਮ ਸਿਮ ਸੇਕ ਤੇ ਆਪਾਂ ਮੱਠੇ ਮੱਠੇ ਸੇਕ ਤੇ ਇਹਨੂੰ ਹਿਲਾਈ ਜਾਣਾ ਵਾ, ਛੱਡਣਾ ਨਹੀਂ ਆ, ਤਾਂ ਜੋ ਆਪਾਂ ਜੇ ਇਹਨੂੰ ਛੱਡਾਂਗੇ ਫਿਰ ਇਹ ਥੱਲੇ ਚਿਪਕ ਜੂਗਾ ਆਟਾ, ਤੇ ਇਸ ਲਈ ਇਹਨੂੰ ਆਪਾਂ ਹਿਲਾਉਣਾ ਨਹੀਂ ਬੰਦ ਕਰਨਾ, ਬਿਲਕੁਲ ਹਿਲਾਈ ਜਾਣਾ ਬਸ ਆਪਾਂ। ਫਿਰ ਇਹ ਓਨਾ ਹੀ ਜ਼ਿਆਦਾ ਸਿਮ ਸਿਮ ਸੇਕ ਤੇ ਬਣੂ, ਓਨਾ ਜ਼ਿਆਦਾ ਟੇਸਟੀ ਬਣੂਗਾ। ਹਾਂਜੀ, ਦੇਖੋ ਹੁਣ ਇਹ ਅੱਗੇ ਨਾਲੋਂ ਥੋੜ੍ਹਾ ਜਿਹਾ ਕਲਰ ਚੇਂਜ ਹੋ ਗਿਆ ਨਾ ਆਟੇ ਦਾ। ਇਸ ਤਰ੍ਹਾਂ ਆਪਾਂ ਥੋੜ੍ਹਾ ਜਿਹਾ ਇਹਨੂੰ ਹੋਰ ਬਰਾਊਨ ਹੋਣ ਤੱਕ ਹਿਲਾਵਾਂਗੇ। ਥੋੜ੍ਹਾ ਜਿਹਾ ਹੋਰ ਬਰਾਊਨ ਹੁੰਦਾ ਵਾ ਨਾ, ਫਿਰ ਆਪਾਂ ਇਹਦੇ ਵਿੱਚ ਖੰਡ ਵਾਲਾ ਪਾਣੀ ਪਾਵਾਂਗੇ। ਹਾਂਜੀ, ਵੇਖੋ ਹੁਣ ਕਿੰਨਾ ਸੋਹਣਾ ਕਲਰ ਆ ਗਿਆ ਨਾ ਇਹਦੇ ਉੱਪਰ, ਬਿਲਕੁਲ ਬਰਾਊਨ ਹੁੰਦਾ ਜਾ ਰਿਹਾ ਹੈ। ਬਸ ਇਹਨੂੰ ਹਿਲਾਈ ਜਾਣਾ ਆਪਾਂ, ਛੱਡਣਾ ਨਹੀਂ ਬਿਲਕੁਲ ਵੀ, ਜਦ ਤੱਕ ਇਹ ਪੂਰੀ ਤਰ੍ਹਾਂ ਬਰਾਊਨ ਨਹੀਂ ਹੋ ਜਾਂਦਾ। ਹਾਂਜੀ, ਹੁਣ ਦੇਖੋ ਇਹ ਵੇਖੋ ਬਰਾਊਨ ਹੋ ਗਿਆ ਬਿਲਕੁਲ। ਤੇ ਹੁਣ ਆਪਾਂ ਇਹਦੇ ਵਿੱਚ ਪਾਣੀ ਪਾਵਾਂਗੇ। ਦੇਖੋ ਹੁਣ ਇਹਦਾ ਕਲਰ ਕਿੰਨਾ ਸੋਹਣਾ ਬਣ ਗਿਆ ਵਾ ਤੇ ਬਿਲਕੁਲ ਬਰਾਊਨ ਹੋ ਗਿਆ ਵਾ। ਤੇ ਹੁਣ ਆਪਾਂ ਇਹਦੇ ਵਿੱਚ ਖੰਡ ਵਾਲਾ ਪਾਣੀ ਮਿਕਸ ਕਰਾਂਗੇ, ਥੋੜ੍ਹਾ ਥੋੜ੍ਹਾ ਕਰਕੇ ਪਾਵਾਂਗੇ ਤਾਂ ਜੋ ਇਹਦੇ ਵਿੱਚ ਉਹ ਲੰਪਸ ਜਿਹੇ ਨਾ ਬਣ ਜਾਣ। ਹਾਂਜੀ, ਬਿਲਕੁਲ ਥੋੜ੍ਹਾ ਥੋੜ੍ਹਾ ਕਰਕੇ ਪਾਵਾਂਗੇ ਜੀ ਆਪਾਂ ਇਹਨੂੰ।
ਹਾਂਜੀ, ਬਸ ਬਿਲਕੁਲ ਥੋੜ੍ਹਾ ਥੋੜ੍ਹਾ ਕਰਕੇ ਆਪਾਂ ਪਾਣੀ ਵਿੱਚ ਮਿਕਸ ਕਰਾਂਗੇ ਤੇ ਫਿਰ ਆਪਣਾ ਪ੍ਰਸ਼ਾਦ ਉਨਾ ਹੀ ਜ਼ਿਆਦਾ ਟੇਸਟੀ ਬਣੂਗਾ। ਹਾਂਜੀ, ਦੇਖੋ ਜੀ, ਹੁਣ ਕਿੰਨਾ ਸੋਹਣਾ ਆਪਣਾ ਕੜਾਹ ਪ੍ਰਸ਼ਾਦ ਦੀ ਦੇਗ ਬਣ ਕੇ ਤਿਆਰ ਆ। ਤੇ ਹੁਣ ਆਪਾਂ ਇਹ ਗੁਰਦੁਆਰਾ ਸਾਹਿਬ ਲੈ ਕੇ ਜਾਵਾਂਗੇ, ਉੱਥੇ ਬਾਬਾ ਜੀ ਤੋਂ ਭੋਗ ਲਵਾਵਾਂਗੇ ਇਹਦਾ ਤੇ ਫਿਰ ਆਪਾਂ ਟੇਸਟ ਕਰਾਂਗੇ, ਖਾਵਾਂਗੇ। ਹਾਂਜੀ, ਫਿਰ ਆਪਾਂ ਪ੍ਰਸ਼ਾਦ ਛਕਾਂਗੇ ਜੀ। ਹੁਣ ਆਪਾਂ ਇਹਨੂੰ ਡੱਬੇ ਵਿੱਚ ਪਾ ਕੇ ਫਿਰ ਗੁਰਦੁਆਰਾ ਸਾਹਿਬ ਲੈ ਕੇ ਜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।